ਹੋ タル ਗੁਰ ਸੇਵੀ ਐ ਇਹਨ ਸਹਜ ਸੁਭਾਈ ਦਰਸਨ ਪਰਸੇ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਜਟੀ ਐ ਤੋ ਦੇਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਹਿਰਸਾਂ ਹੰਦੈ ਜਿਸ ਪਾਸ ਬਹਿਟਿਆ ਸੋਹੀ ਹੈ ਸਵਨਾੰਦਾ ਵੀਸਾ ਸਜਣ ਸਚਾ ਪਾਤਿ ਸ਼ੁਸਿਰ ਸੰਹੰਦੇ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੀਸਾਹੂ ਸਤਨਾ ਫਾਹਿਵ ਜੀ ਤਨਾਸਰੀ ਮਹੱਲਾ ਪੰਜਵਾਂ ਜੀਤਨ ਕਰ ਮਾਨੋ ਖੜਹ ਕਾਵੇ ਅੰਤਰ ਜਾਮੀ ਜਾਣੈ ਪਾਪ ਕਰੇ ਕਰਮੋ ਕਰ ਪਾਵੇ ਪੀਖ ਕਰੈ ਨਿਰਬਾਨੈ ਜਤਨ ਕਰੈ ਮਾਨੁਖ ਟਹਿਕਾਵੇ ਜਾਮੀ ਜਾਨੈ ਪਾਪ ਕਰੇ ਕਰਮੋ ਕਰ ਪਾਵੇ ਤੀਖ ਕਰੈ ਨਿਰਬਾਨ ਜਾਨਤ ਦੂਰ ਤੁਮ ਹੈ ਪ੍ਰਵਨੀਰ ਤਕ ਓਤਤੀ ਉਤਪੀਖੈ ਆਵੇ ਲੋਭੀ ਫੇਰ ਰਹਾਉ ਜਾਵ ਲਗ ਟਟ ਨਾਹੀ ਮਨ ਪਰਮ ਤਾਵ ਲਗ ਮੁਕਤ ਨਾ ਕੋਈ ਓਹ ਨਾਨਕ ਦਿਆਲ ਸੁਆਮੀ ਸ਼ੰਤ ਭਗਤ ਜਨ ਸੋਈ ਜਾਵ ਲਗ ਟੁੱਟੈ ਨਾਹੀ ਮਨ ਪਰਮ ਤਾਵ ਲਗ ਮੁਕਤ ਨਾ ਕੋਈ ਓ ਨਾਨਕ ਦਿਆਲ ਸੁਅੰਮੀ ਸੰਤ ਭਗਤ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ